ਚੋਰ, ਚੋਰ, ਚੋਰ! ਆਮ ਆਦਮੀ ਦੇ ਮੁਹੱਲਾ ਕਲੀਨਿਕ 'ਚ ਚੋਰ। ਚੋਰਾਂ ਨੇ ਕਰਤਾ ਉਹੀ ਕੰਮ, ਕਿਉਂਕਿ ਨਾ ਉਹਨਾਂ ਨੂੰ ਪੁਲਿਸ ਤੋਂ ਡਰ ਲੱਗਦਾ, ਨਾ ਜਲੰਧਰ ਦੇ ਐਮਪੀ ਤੋਂ, ਨਾ ਜਲੰਧਰ ਦੇ ਐਮਐਲਏ ਤੋਂ। ਨਾ ਸਿਰਫ ਆਮ ਆਦਮੀ ਦੇ ਮੁਹੱਲਾ ਕਲੀਨਿਕਾਂ ਦੇ ਵਿੱਚ ਧਾਵਾ ਬੋਲਿਆ, ਬਲਕਿ ਉੱਥੇ ਬਹਿ ਕੇ ਸਿਗਰਟਾਂ ਵੀ ਫੂਕੀਆਂ ਤੇ ਚੋਰੀ ਦੀ ਵਾਰਦਾਤ ਨੂੰ ਦੇਖ ਕੇ ਫਰਾਰ ਹੋ ਗਏ। ਇਹ ਹੈ ਜਲੰਧਰ ਦੇ ਬਸਤੀ ਦਾਨਿਸ਼ਮੰਦਾ ਦਾ ਆਮ ਆਦਮੀ ਕਲੀਨਿਕ, ਉਹ ਬਸਤੀ ਜਿਸ ਦੇ ਵਿੱਚ ਜਲੰਧਰ ਦੇ ਐਮਪੀ ਵੀ ਰਹਿੰਦੇ ਨੇ ਤੇ ਜਲੰਧਰ ਵੈਸਟ ਦੇ ਐਮਐਲਏ ਵੀ। ਪਰ ਚੋਰਾਂ ਨੂੰ ਨਾ ਐਮਪੀ ਤੋਂ ਡਰ ਲੱਗੇ ਤੇ ਨਾ ਐਮਐਲਏ ਤੋਂ, ਪੁਲਿਸ ਦਾ ਤਾਂ ਨਾ ਹੀ ਲੱਗਦਾ ਭੁੱਲ ਗਏ ਨੇ ਚੋਰ, ਕਿਉਂਕਿ ਜਲੰਧਰ ਵੈਸਟ 'ਚ ਚੋਰੀ ਦੀਆਂ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ, ਖਾਸ ਕਰ ਥਾਣਾ ਪੰਜ ਦੇ ਇਲਾਕੇ 'ਚ, ਤੇ ਪੁਲਿਸ ਚੋਰਾਂ ਨੂੰ ਫੜਨ ਦਾ ਨਾਂ ਹੀ ਨਹੀਂ ਲੈ ਰਹੀ। ਹੁਣ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਚੋਰ ਪਹੁੰਚ ਗਏ ਮੁਹੱਲਾ ਕਲੀਨਿਕ, ਯਾਨੀ ਕਿ ਆਮ ਆਦਮੀ ਕਲੀਨਿਕ, ਜਿਸ ਨੂੰ ਸੀਐਮ ਭਗਵੰਤ ਮਾਨ ਦਾ ਡ੍ਰੀਮ ਪ੍ਰੋਜੈਕਟ ਮੰਨਿਆ ਜਾਂਦਾ, ਪਰ ਇਸ ਡ੍ਰੀਮ ਪ੍ਰੋਜੈਕਟ ਦੀ ਰੱਖਿਆ ਕਰਨ 'ਚ ਪੁਲਿਸ ਪੂਰੀ ਤਰ੍ਹਾਂ ਫੇਲ ਹੋ ਗਈ ਹੈ। ਚੋਰਾਂ ਨੇ ਇੱਥੇ ਰੱਜ ਕੇ ਨੁਕਸਾਨ ਕੀਤਾ, ਬਾਰੀਆਂ ਤੋੜ ਕੇ ਪਿਛਲੇ ਰਸਤੇ 'ਚੋਂ ਅੰਦਰ ਵੜ ਗਏ ਤੇ ਰੱਜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦਵਾਈਆਂ ਲੈ ਗਏ, ਟੀਕੇ ਲੈ ਗਏ, ਇੱਥੋਂ ਤੱਕ ਕਿ ਸੀਟਾਂ ਪੱਟਣ ਦੀ ਕੋਸ਼ਿਸ਼ ਵੀ ਹੋਈ। ਯਾਨੀ ਕਿ ਸਾਫ਼ ਹੈ, ਸਭ ਕੁਝ ਨਸ਼ੇੜੀਆਂ ਨੇ ਕੀਤਾ। ਕਿਵੇਂ ਹੋਈ ਘਟਨਾ, ਉਹ ਤੁਹਾਨੂੰ ਦਿਖਾਉਂਦੇ ਹਾਂ। DAINIKMAIL Punjabi TV ਦੇ ਲਈ ਵਰਿੰਦਰ singh ਦੀ ਰਿਪੋਰਟ।
ਸਰ, ਦੇਖੋ, ਜਿਹੜੀ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ 'ਚ ਚੋਰੀ ਹੋਈ ਹੈ, ਨਸ਼ੇਬਾਜ਼ਾਂ ਨੇ ਕੀਤੀ ਹੈ, ਠੀਕ ਹੈ। ਨਸ਼ੇੜੀਆਂ ਨੇ ਜਿਹੜੀਆਂ ਸਰਿੰਜਾਂ ਦੇ ਨੁਕਸਾਨ ਹੋਇਆ, ਬੱਚਿਆਂ ਦੀ ਦਵਾਈ ਲਿਕਵਿਡ ਦਾ ਨੁਕਸਾਨ ਹੋਇਆ, ਕਾਫੀ ਹੱਦ ਤੱਕ ਨੁਕਸਾਨ ਹੋਇਆ। ਆਹ ਦੇਖੋ, ਇੱਥੋਂ ਚੜੇ ਸਰ ਚੋਰ, ਆਹ ਦੇਖੋ।
ਅੱਛਾ, ਇਹ ਇੱਟਾਂ ਲਗਾਈ ਹੈ ਜੀ ਇਹਨਾਂ ਨੇ?
ਹਾਂਜੀ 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 ਇੱਥੋਂ ਚੜ ਕੇ ਘੱਟੋ ਘੱਟ ਦੋ ਬੰਦਿਆਂ ਦਾ ਕੰਮ ਹੈ ਜੀ, ਇੱਕ ਬੰਦਾ ਨਹੀਂ ਚੜ ਸਕਦਾ ਜੀ, ਇਹ ਹਾਲ ਆ।
ਠੀਕ ਹੈ।
ਕਿਉਂਕਿ ਇੱਥੇ ਧੁੰਦ ਰਹਿੰਦੀ, ਰਾਤ ਦਾ ਟਾਈਮ ਹਨੇਰਾ ਹੁੰਦਾ, ਹਨੇਰੇ ਗੁੱਪ 'ਚ ਕੰਮ ਹੋਇਆ ਜੀ। ਨਸ਼ੇਬਾਜ਼ਾਂ ਦਾ ਕੰਮ ਹੈ ਜਿਹੜਾ ਸਰਿੰਜਾਂ ਦੇ ਡੱਬੇ ਉੱਡੇ ਆ ਜੀ।
ਠੀਕ ਹੈ ਜੀ। ਕੀ ਨਾਮ ਆਪਣਾ?
ਡਾਕਟਰ ਕਾਮਰਾਜ।
ਸਰ।
ਮੈਂ ਮੈਡੀਕਲ ਅਫਸਰ ਹੈਗਾ ਇੱਥੇ ਆਮ ਆਦਮੀ ਕਲੀਨਿਕ ਜਿਹੜਾ ਬਸਤੀ ਦਾਨਿਸ਼ਮੰਦਾ ਵਿੱਚ ਹੈਗਾ। ਇਹ ਪਿਛਲੇ ਇੱਕ ਮਹੀਨੇ ਤੋਂ ਇਹ ਚੋਰੀ ਦੀਆਂ ਵਾਰਦਾਤਾਂ ਇੱਥੇ ਹੋ ਰਹੀਆਂ ਹਨ। ਪਹਿਲਾਂ ਤਾਂ ਇਹ ਖਿੜਕੀ ਵਿੱਚੋਂ ਦੀ ਆ ਜਾਂਦੇ ਸੀਗੇ ਪਿੱਛੋਂ ਦੀ, ਅਤੇ ਜਦੋਂ ਦਾ ਇੱਥੇ ਫਿਰ ਰਾਤੀ ਸ਼ੀਸ਼ਾ ਤੋੜ ਕੇ ਇੱਥੋਂ ਦੀ ਐਂਟਰ ਕਰਕੇ ਬਾਥਰੂਮ ਦਾ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ ਹੈਗੇ ਆ ਅਤੇ ਦਵਾਈਆਂ ਦੀਆਂ ਬਹੁਤ ਨੁਕਸਾਨ ਕੀਤਾ ਹੈਗਾ।
ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ ਕਿ ਸਰਕਾਰੀ ਪ੍ਰਾਪਰਟੀ 'ਤੇ ਇਸ ਤਰ੍ਹਾਂ ਦਾ ਹੋ- ਹੋਣਾ?
ਮਾੜੀ ਮਾਨਸਿਕਤਾ ਵਾਲੇ ਲੋਕੀ ਹੈਗੇ ਆ ਜਿਹੜੇ, ਮੈਨੂੰ ਲੱਗਦਾ ਹੈ, ਜਿਨ੍ਹਾਂ ਨੇ ਇਹ ਕਾ- ਕ- ਘਟਨਾ ਨੂੰ ਅੰਜਾਮ ਦਿੱਤਾ ਹੈਗਾ ਆ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਡਾਕਟਰ ਸਾਹਿਬ?
ਦਵਾਈਆਂ ਦਾ ਤਾਂ ਪੂਰਾ ਇੱਕ ਮਹੀਨੇ ਦਾ ਸਟਾਕ ਸੀਗਾ ਜਿਹੜਾ ਸਾਰਾ ਨੁਕਸਾਨ ਕਰ ਦਿੱਤਾ ਹੈ।
ਤੇ ਇੱਕ ਇੰਜੈਕਸ਼ਨ ਵਗੈਰਾ, ਟੀਕੇ ਵਗੈਰਾ ਤੁਹਾਡੇ ਵੱਲੋਂ ਦੱਸਿਆ ਜਾ
ਸਰਿੰਜਾਂ ਸਰਿੰਜਾਂ ਦਾ ਇੱਕ ਡੱਬਾ ਸੀ ਜਿਹਦੇ ਵਿੱਚ ਪੰਜਾਹ ਸਰਿੰਜਾਂ ਹੁੰਦੀਆਂ, ਉਹ ਲੈ ਗਏ ਆ।
ਓਕੇ, ਉਸ ਓਕੇ।
ਮੈਨੂੰ ਲੱਗਦਾ ਹੈ ਨਸ਼ੇੜੀ ਕਿਸਮ ਦੇ ਲੋਕੀ ਹੋਣਗੇ ਜ਼ਰੂਰ।
ਇੱਕ ਚੀਜ਼ ਤੁਸੀਂ ਹੋਰ ਦੱਸ ਰਹੇ ਡਾਕਟਰ ਸਾਹਿਬ, ਇੱਥੇ ਕੋਈ ਸਿਗਰਟਾਂ ਦੀ ਸਮੋਕਿੰਗ ਦੀ ਕੋਈ ਡੱਬੇ ਵਗੈਰਾ ਮੈਨੇ ਜੀ।
ਹਾਂ, ਸਮੋਕਿੰਗ ਕੀਤੀ ਉਹਨਾਂ ਨੇ, ਉਹ ਉੱਥੇ ਸਿਗਰਟਾਂ ਪਈਆਂ, ਸਿਗਰਟਾਂ ਦੇ ਵੱਟ ਵੀ ਪਏ ਸੀਗੇ ਥੱਲੇ।
ਇਸ ਸੰਬੰਧੀ ਤੁਸੀਂ ਅ, ਨ- ਨਜ਼ਦੀਕੀ ਥਾਣੇ ਨੂੰ ਕੰਪਲੇਂਟ ਦਿੱਤੀ ਹੈ ਜਿਹੜਾ ਏਰੀਆ?
ਹਾਂਜੀ ਹਾਂਜੀ ਡ ਥਾਣਾ ਡਿਵੀਜ਼ਨ ਪੰਜ ਵਿੱਚ ਸਵੇਰੇ ਮੈਂ ਫੋਨ ਕੀਤਾ ਸੀ ਅਤੇ ਡਿਊਟੀ ਅਫਸਰ ਆਏ ਸੀ ਅਤੇ ਉਹ ਕੰਪਲੇਂਟ ਲੈ ਗਏ ਆ ਅਤੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਕਾਰਵਾਈ ਕੀਤੀ ਜਾਊਗੀ ਤੇ ਅੱਗੇ ਤੋਂ ਇਹ ਇਹੋ ਜਿਹੀ ਘਟਨਾ ਨਾ ਹੋਵੇ, ਇਸ ਲਈ ਪੂਰੇ ਪ੍ਰਬੰਧ ਕੀਤੇ ਜਾਣਗੇ।
ਸਰ, ਕਿਹੜਾ ਥਾਣਾ ਪੈਂਦਾ ਹੈ? ਜੀ। ਸਰ ਤੁ- ਤੁਹਾਡੀ ਸਰਕਾਰ ਤੋਂ ਕੀ ਮੰਗ ਹੈ ਜਿੱਦਾਂ ਇਹੋ ਜਿਹੀਆਂ ਘਟਨਾ ਹੋ ਰਹੀਆਂ ਨੇ?
ਦੇਖੋ, ਜੇ ਸਹੂਲਤਾਂ ਜਿਹੜੀਆਂ ਦਿੱਤੀਆਂ ਹਨ, ਆਪਣਾ ਇਹ ਹੈ ਵੀ ਉਹ ਉਹ ਜਿਹੜੇ ਲੋਕੀ ਜ਼ਰੂਰਤਮੰਦ ਆ ਉਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ ਤੇ ਉਸ ਲਈ ਇੱਦਾਂ ਦੇ ਜਿਹੜੇ ਇੱਦਾਂ ਦੀਆਂ ਘਟਨਾਵਾਂ ਨੂੰ ਰੋਕਣਾ ਚਾਹੀਦਾ ਹੈ। ਦੁਬਾਰਾ ਇਹ ਘਟਨਾ ਨਾ ਹੋਵੇ, ਉਪਾਅ ਕੀਤੇ ਜਾਣੇ ਚਾਹੀਦੇ।
ਜੀ ਸਰ। ਸਰ, ਆਪਣਾ ਇੱਕ ਨਾਮ ਬੋਲ ਦਿਓ ਦੁਬਾਰਾ ਰਿਪੀਟ।
ਡਾਕਟਰ ਕਾਮਰਾਜ, ਮੈਡੀਕਲ ਅਫਸਰ, ਆਮ ਆਦਮੀ ਕਲੀਨਿਕ, ਬਸਤੀ ਦਾਨਿਸ਼ਮੰਦਾ।
ਠੀਕ ਹੈ ਸਰ, ਓਕੇ ਜੀ।